11 ਜੁਲਾਈ ਜੀ, ਦਿਨ ਸ਼ੁੱਕਰਵਾਰ ਤੇ ਟਾਈਮ ਸਵੇਰੇ 8:30 ਦਾ ਹੋ ਗਿਆ। ਆਪਾਂ ਖੜੇ ਆਂਗੇ ਆਗਰਾ ਦਿੱਲੀ ਰੋਡ ਤੇ। ਇਹ ਆਗਰੇ ਕਣੀ ਵੀ ਜਾਂਦਾ ਤੇ ਬਾਈ ਦਿੱਲੀ ਕਣੀ ਵੀ ਇਹ ਰੋਡ ਜਾਂਦਾਗਾ। ਤੇ ਇਧਰਲੇ ਪਾਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਬਗੀਚੀ ਸਾਹਿਬ, ਤੇ ਰਾਤ ਆਪਣੀ ਜਿੱਥੇ ਰਾਤ ਕੱਟੀ ਬਾਈ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਸਾਹਮਣੇ ਦਰਬਾਰ ਸਾਹਿਬ ਵਾਹਿਗੁਰੂ ਜੀ। ਇਧਰਲੇ ਪਾਸੇ ਉਹ ਜਗ੍ਹਾ ਜੀ ਜਿੱਥੇ ਆਪਾਂ ਰਾਤ ਕੱਟੀ ਸਾਂ। ਹਾਂ ਮੁੰਡਿਓ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਹੈਗੇ ਆ ਜੀ ਗੁਰਦੁਆਰਾ ਸ਼੍ਰੀ ਗੁਰੂ ਨਾਨਕ, ਕਿਹੜਾ ਸੀਗਾ, ਬਗੀਚੀ।
ਬਗੀਚੀ।
ਤੇ ਆਪਾਂ ਹੁਣ ਕਰਦੇ ਆ ਸਲਾਹ ਮਸ਼ਵਰਾ ਕਿ ਵੀ ਕੋਈ ਕਿੱਧਰ ਨੂੰ ਜਾਊਗਾ, ਕੋਈ ਕਿੱਧਰ ਨੂੰ ਜਾਊਗਾ, ਬੈਠ ਕੇ ਕਰਦੇ ਆ ਗੱਲਬਾਤ ਜੀ।
ਆਟੋ
ਠੀਕ ਹੈ ਜੀ। ਹਾਂ ਬਾਈ ਸੰਦੀਪ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਕਈ ਬਾਈ ਕਮੈਂਟ ਕਰੀ ਜਾਂਦੇ ਸੀ ਤੁਹਾਡਾ ਬਲੌਗ ਹੈ ਸਾਰਾ ਕੰਟੈਂਟ ਜਿਹੜਾ ਸੇਮ ਹੀ ਹੁੰਦਾ ਹੈ। ਤੇ ਆਪਾਂ ਮਥੁਰਾ ਸ਼ਹਿਰ 'ਚ ਬੈਠੇ ਹਾਂ ਗੁਰਦੁਆਰਾ ਸਾਹਿਬ 'ਚ, ਤੇ ਜਿਵੇਂ ਬਾਈ ਨੇ ਦੱਸ ਹੀ ਦਿੱਤਾ ਨਾਨਕ ਬਗੀਚੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਆਪਾਂ ਇੱਥੋਂ ਸਾਰੇ ਸਲਾਹ ਬਣਾਈ ਜਾਂਦੇ ਹਾਂ ਵੀ ਕੋਈ ਕਿੱਧਰਲੀ ਗਲੀ ਫੜੂਗਾ ਤੇ ਕੋਈ ਕਿੱਧਰਲੀ ਫੜੂਗਾ, ਵੀ ਉਹਦੇ ਅੰਦਰ ਚਾਰੇ ਨੁੱਕਰਾਂ 'ਚ ਆਪਾਂ ਕਵਰ ਕਰਾਂਗੇ। ਅੱਜ ਅੱਡ ਅੱਡ ਜਾਵਾਂਗੇ ਤੇ ਦੇਖਿਓ ਕਿਹੜਾ ਕਿਹੜੇ ਗੁਣ ਲੈ ਕੇ ਆਉਂਦਾ ਹੈ ਸਾਰੀਆਂ ਨੁੱਕਰਾਂ 'ਚੋਂ, ਤੇ ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਹ ਗੱਲਬਾਤ ਆ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਨਿਸ਼ੂ ਨਹਾਉਣ ਗਿਆ ਹੋਇਆ ਜੀ। ਤੇ ਸਵੇਰ ਦੀ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਤੇ ਆਪਾਂ ਹੈਗੇ ਹਾਂ ਜੀ ਮਥੁਰਾ ਦੇ ਵਿੱਚ ਚਾਰੇ ਜਾਣੇ। ਅੱਜ ਆਪਾਂ ਬਾਈ ਜਿਹੜਾ ਜਾ ਰਹੇ ਹਾਂ ਅਲੱਗ-ਅਲੱਗ ਜਾ ਰਹੇ ਹੈਗੇ। ਇੱਕ ਦੋ ਬੰਦੇ ਆਪਣੇ vrindavan ਕਨੀ ਜਾ ਰਹੇ ਹੈਗੇ, ਇੱਥੋਂ ਥੋੜ੍ਹੇ ਰਹਿ ਜਾਂਦਾ ਨਾ 4-5 ਕਿਲੋਮੀਟਰ ਬਸ ਇੰਨਾ ਕੀ ਆ, ਨਾਲ ਹੀ ਵਿੱਚ ਹੀ ਪੈ ਜਾਂਦਾ ਗਾ, ਮਥੁਰਾ ਦੇ ਨਾਲ ਹੀ vrindavan ਵੀ ਹੈ। ਤੇ ਇੱਕ ਦੋ ਆਪਾਂ ਇੱਧਰ ਰਹਾਂਗੇ ਜੀ ਮਥੁਰਾ ਦੇ ਵਿੱਚ। ਤੇ ਕੀ ਗੱਲਬਾਤ ਹੈ ਸ਼ਹਿਰ ਦੀ, ਕਿਹੜੀ ਚੀਜ਼ ਮਸ਼ਹੂਰ ਹੈਗੀ, ਕਿਹੜੀ ਚੀਜ਼ ਦੇਖਣ ਵਾਲੀ ਹੈਗੀ, ਧਾਰਮਿਕ ਹੈਗੀ ਜਾਂ ਵੈਸੇ ਕੋਈ ਖਾਣ ਪੀਣ ਵਾਲੀ ਹੈ ਜਗ੍ਹਾ ਹੈਗੀ, ਕੁਛ ਵੀ ਹੈ ਜੀ, ਉਹ ਤੁਹਾਡੇ ਨਾਲ ਅਸੀਂ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਤੇ ਅੱਜ ਆਪਾਂ ਅਲੱਗ-ਅਲੱਗ ਜਾਵਾਂਗੇ ਸ਼ਹਿਰ 'ਚ, ਆਥਣੇ ਫੇਰ ਇਕੱਠੇ ਹੋ ਜਾਂਗੇ।
ਅੱਜ ਆਪਾਂ ਗੱਲ ਕਰਦੇ ਆਂ ਬਾਈ ਉੱਤਰ ਪ੍ਰਦੇਸ਼ ਦਾ ਤੁਸੀਂ ਇੱਕ ਸ਼ਹਿਰ ਕਹਿ ਲਓ, ਜ਼ਿਲ੍ਹਾ ਕਹਿ ਲਓ, ਮਥੁਰਾ vrindavan ਦੀ। mathuravrindavan ਬਾਈ ਉੱਤਰ ਪ੍ਰਦੇਸ਼ ਦਾ ਇੱਕ ਪ੍ਰਾਚੀਨ ਤੇ ਪਵਿੱਤਰ ਸਥਾਨ ਹੈ। ਇਹ ਬਾਈ ਜਮਨਾ ਨਦੀ ਦੇ ਕਿਨਾਰੇ ਵਸਿਆ ਹੋਇਆਗਾ। ਇਹ ਉਹ ਸਥਾਨ ਹੈ ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਜਨਮ ਲਿਆ। ਇਹ ਉਹਨਾਂ ਦੀ ਜਨਮ ਭੂਮੀ ਆ। ਬਹੁਤੇ ਬਾਈ ਜ਼ਿਆਦਾਤਰ ਲੋਕ ਇਹਨੂੰ ਜਨਮ ਭੂਮੀ ਕਹਿੰਦੇ ਹੈਗੇ। ਆਪਾਂ ਬਾਈ ਸ਼੍ਰੀ ਕ੍ਰਿਸ਼ਨ ਜਨਮ ਭੂਮੀ ਵੱਲ ਜਿਹੜਾ ਗੁਰੂ ਘਰ ਤੋਂ ਤੁਰ ਕੇ ਜਾਈ ਜਾਂਦੇ ਹੈਗੇ ਤੇ ਸਾਰੇ ਕੰਮ ਕਰਨ ਤੋਂ ਪਹਿਲਾਂ ਇੱਕ ਕੱਪ ਚਾਹ ਦਾ ਪੀ ਲਈਏ, ਬਾਕੀ ਦੇ ਗੱਲਬਾਤ ਫਿਰ ਆਪਾਂ ਬਾਅਦ ਚ ਹੀ ਕਰਦੇ ਆਂਗੇ। ਮਿਹਰਬਾਨੀ ਜੀ। ਹੁਣ ਆਪਾਂ ਬਾਈ ਗੱਲ ਕਰਦੇ ਆਂ ਮਥੁਰਾ ਤੁਸੀਂ ਕਿੱਦਾਂ ਪਹੁੰਚ ਸਕਦੇ ਹੋ। ਪੂਰੇ ਭਾਰਤ ਵਿੱਚੋਂ ਬਾਈ ਮਥੁਰਾ ਆਉਣ ਲਈ ਮਥੁਰਾ ਰੇਲਵੇ ਸਟੇਸ਼ਨ ਦੀ ਤੁਸੀਂ ਕਿਤੋਂ ਵੀ ਟਿਕਟ ਬੁੱਕ ਜਿਹੜੀ ਕਰਵਾ ਸਕਦੇ ਹੋਗੇ। ਤੇ ਮਥੁਰਾ ਜੰਕਸ਼ਨ ਦੇ ਬਾਈ 10 ਪਲੇਟਫਾਰਮ ਆਗੇ। ਕੁਆਲਿਟੀ ਕੌਂਸਲ ਆਫ ਇੰਡੀਆ ਦੁਆਰਾ ਜਾਰੀ ਕੀਤੀ ਗਈ 2018 ਦੀ ਰਿਪੋਰਟ ਅਨੁਸਾਰ 75 ਵੱਡੇ ਸਟੇਸ਼ਨਾਂ ਵਿੱਚੋਂ ਇਸ ਸਟੇਸ਼ਨ ਨੂੰ ਸਭ ਤੋਂ ਬਾਈ ਘੱਟ ਜਿਹੜਾ ਸਾਫ਼ ਸੁਥਰਾ ਸਟੇਸ਼ਨ ਆ ਜਿਹੜਾ ਘੋਸ਼ਿਤ ਕੀਤਾ ਗਿਆ ਮਥੁਰਾ ਰੇਲਵੇ ਸਟੇਸ਼ਨ ਨੂੰ। ਮਥੁਰਾ ਰੇਲਵੇ ਸਟੇਸ਼ਨ ਤੋਂ ਬਾਈ ਸ਼੍ਰੀ ਕ੍ਰਿਸ਼ਨਾ ਜਨਮ ਭੂਮੀ ਜਿਹੜੀ ਆ ਉਹ 4 ਕਿਲੋਮੀਟਰ ਦੂਰ ਹੈ। ਤੁਸੀਂ ਰੇਲਵੇ ਸਟੇਸ਼ਨ ਕੋਲੋਂ ਬਾਈ ਖਿਚੜੀ ਕਰਾ ਕੇ 20-30 ਰੁਪਏ ਦੇ ਕੇ ਨਾ ਤੇ ਉੱਥੇ ਤੱਕ ਪਹੁੰਚ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਈ, ਕਈ ਵਾਰ ਕੋਈ ਬੰਦਾ ਹੁੰਦਾ ਗਾ ਨਾ, ਕਹਿੰਦਾ ਜਹਾਜ਼ ਤੇ ਜਾਣਾ, ਜਹਾਜ਼ ਵਾਲਾ ਬੰਦਾ ਹੁੰਦਾ ਗਾ, ਤੇ ਆਪਾਂ ਉਹਦੀ ਗੱਲ ਕਰਦੇ ਹਾਂ। ਮਥੁਰਾ ਦੇ ਵਿੱਚ ਬਾਈ ਵੈਸੇ ਤਾਂ ਕੋਈ ਸਿੱਧਾ ਜਹਾਜ਼ ਨਹੀਂ ਆਉਂਦਾ, ਏਅਰਪੋਰਟ ਨਹੀਂ ਹੈਗਾ, ਤੇ ਫਿਰ ਵੀ ਬਾਈ ਜੇ ਕੋਈ ਆਉਂਦਾ ਗਾ ਤਾਂ ਹਨਾ ਪਹਿਲਾਂ ਉਹ ਆਗਰੇ ਆਉਂਦਾ ਗਾ। ਆਗਰਾ ਡੋਮੈਸਟਿਕ ਏਅਰਪੋਰਟ ਆਗਰੇ ਤੋਂ ਮਥੁਰਾ ਬਾਈ 60 ਕਿਲੋਮੀਟਰ ਦੂਰ ਹੈ। ਬਾਕੀ ਬਾਈ ਤੁਸੀਂ train, bus, car, motorcycle, cycle ਤੇ ਜਿੱਦਾਂ ਮਰਜ਼ੀ ਆ ਜਾਓ, ਵਧੀਆ ਸਾਫ ਸੁਥਰੀਆਂ ਸੜਕਾਂ ਗੀਆਂ। ਦਿੱਲੀ ਤੋਂ ਬਾਈ ਮਥੁਰਾ 160 ਕਿਲੋਮੀਟਰ ਦੂਰ ਆ। ਕੱਲ੍ਹ ਵਾਲਾ ਰੋਡ ਬਾਈ ਜਿਹੜਾ ਆਪਾਂ ਦਿਖਾਇਆ ਸੀਗਾ, ਯਮੁਨਾ ਐਕਸਪ੍ਰੈਸ ਤੋਂ ਜੇ ਤੁਸੀਂ ਆਓਗੇ ਦਿੱਲੀ ਵੱਲੋਂ ਤਾਂ ਪੂਰੇ ਬਾਈ 3-3.5 ਘੰਟੇ ਲੱਗਦੇ ਹੈਗੇ ਤੇ ਗੱਡੀ ਐਨ ਟ੍ਰੇਨ ਵਾਂਗੂ ਸ਼ੂਕਦੀ ਤੁਰੀ ਆਉਂਦੀ ਆ। ਵਧੀਆ ਸਾਫ ਸੁਥਰਾ ਰੋਡ ਹੈ ਯਮੁਨਾ ਐਕਸਪ੍ਰੈਸ। ਸ਼੍ਰੀ ਕ੍ਰਿਸ਼ਨ ਜਨਮ ਭੂਮੀ ਉੱਤਰ ਪ੍ਰਦੇਸ਼ ਬ੍ਰਜ ਤੀਰਥ ਵਿਕਾਸ ਪ੍ਰੀਸ਼ਦ। ਇਹ ਬਾਈ ਉਹ ਗੇਟ ਆ ਜਿਹੜਾ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਿੱਥੇ ਜਨਮ ਹੋਇਆ ਸੀ, ਮੰਦਿਰ ਵੱਲ ਨੂੰ ਜਾਂਦਾਗਾ। ਤੇ ਆਪਾਂ ਚੱਲਦੇ ਆਂ ਅੰਦਰ, ਕੀ ਗੱਲਬਾਤ ਹੈ ਸਾਰੀ ਤੁਹਾਨੂੰ ਦਿਖਾਵਾਂਗੇ ਜੀ।
ਸਾਹਮਣੇ ਆ ਬਾਈ ਉਹ ਮੇਨ ਗੇਟ ਜਿੱਥੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਹੋਇਆ, ਭੂਮੀ ਸਥਾਨ। ਇਸ ਦੇ ਅੰਦਰਲੇ ਪਾਸੇ ਬਾਈ ਮੁੱਖ ਮੰਦਿਰ ਹੈਗਾ ਤੇ ਮੰਦਿਰ ਦੇ ਬਾਈ ਤੁਸੀਂ ਅੰਦਰ ਬੈਗ ਹੋ ਗਿਆ, ਫੋਨ ਹੋ ਗਿਆ ਜਾਂ ਹੋਰ ਇਸ ਤਰ੍ਹਾਂ ਦਾ ਬਾਈ ਘੜੀ ਹੋ ਗਈ, ਕੋਈ ਵੀ ਸਮਾਨ ਜਿਹੜਾ ਨਹੀਂ ਲੈ ਕੇ ਜਾ ਸਕਦੇ। ਤੇ ਗੇਟ ਦੇ ਸਾਹਮਣੇ ਬਾਈ, ਗੇਟ ਦੇ ਬਿਲਕੁਲ ਨਾਲ ਬਾਈ ਖੱਬੇ ਤੇ ਸੱਜੇ ਬਾਈ ਦੋਨੇ ਪਾਸੇ ਤੇ ਸਮਾਨ ਜਮ੍ਹਾਂ ਕਰਾਉਣ ਲਈ ਦੁਕਾਨਾਂ ਬਣੀਆਂ ਹੋਈਆਂ ਗੀਆਂ। ਤੁਸੀਂ 20 ਰੁਪਏ ਦੇ ਕੇ, 30 ਰੁਪਏ ਦੇ ਕੇ ਸਮਾਨ ਜਿਹੜਾ ਉੱਥੇ ਆਪਣਾ ਜਮ੍ਹਾਂ ਕਰਵਾ ਸਕਦੇ ਹੋ 2 ਤੋਂ 3 ਘੰਟਿਆਂ ਲਈ। ਸ਼੍ਰੀ ਕ੍ਰਿਸ਼ਨ ਜਨਮ ਭੂਮੀ ਜਿਹੜਾ ਮੰਦਿਰ ਹੈਗਾ ਉਹਦੇ ਮੇਨ ਗੇਟ ਤੇ, ਗੇਟ ਨੰਬਰ ਹੈਗਾ ਇਹ 1। ਤੇ ਆਪਾਂ ਅੰਦਰ ਚੱਲਦੇ ਹਾਂ ਜੀ, ਦਰਸ਼ਨ ਕਰਕੇ ਆਉਣੇ ਆਂਗੇ। ਮੰਦਿਰ ਦੇ ਅੰਦਰ ਬਾਈ ਆਪਾਂ ਦਰਸ਼ਨ ਕਰਕੇ ਆ ਗਏ ਆ ਤੇ ਮਾਫ ਕਰੋ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਨਹੀਂ ਕਰ ਸਕੇ ਕਿਉਂਕਿ ਅੰਦਰ ਫੋਨ ਆ ਜਿਹੜਾ ਆਪਾਂ ਨਹੀਂ ਲਿਜਾ ਸਕਦੇ ਤੇ ਇਸ ਕਰਕੇ ਫੋਨ ਆਪਾਂ ਬਾਹਰ ਹੀ ਜਮ੍ਹਾਂ ਕਰਵਾ ਕੇ ਗਏ ਸੀਗੇ। ਤੇ ਹੁਣ ਜੀ ਸ਼ਹਿਰ ਦੀ ਹੋਰ ਕੀ ਗੱਲਬਾਤ ਹੈਗੀ ਤੇ ਆਪਾਂ ਸ਼ਹਿਰ ਦੀ ਹੋਰ ਜਾਣਕਾਰੀ ਲੈਂਦੇ ਆ, ਸ਼ਹਿਰ ਵੱਲ ਨੂੰ ਚੱਲਦੇ ਆ। ਮਥੁਰਾ ਆ ਕੇ ਬਾਈ ਤੁਹਾਨੂੰ ਰਹਿਣ ਲਈ, ਆਰਾਮ ਕਰਨ ਲਈ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਹੋਟਲ ਮਿਲ ਜਾਣਗੇ। 1000 ਰੁਪਿਆ, 2000, 5000, 10,000 ਅਲੱਗ-ਅਲੱਗ ਰੇਟਾਂ ਤੇ। ਪਰ ਜੇ ਬਾਈ ਕਿਸੇ ਨੇ ਘੱਟ ਰੇਟ ਤੇ ਰਹਿਣਾਗਾ ਤਾਂ ਇੱਥੇ ਧਰਮਸ਼ਾਲਾ ਬਹੁਤ ਆ ਗਈਆਂ। ਕਮਰੇ ਦਾ ਰੇਟ ਜਿਹੜਾ ਧਰਮਸ਼ਾਲਾ 'ਚ ਹੈਗਾ ਬਾਈ 200 ਰੁਪਏ, 300 ਰੁਪਏ, 400 ਰੁਪਏ ਤੋਂ ਜ਼ਿਆਦਾ ਨਹੀਂ ਹੈਗਾ, ਜਿਹੜਾ ਤੁਹਾਨੂੰ ਕਮਰਾ ਬਾਈ ਉਹ 24 ਘੰਟਿਆਂ ਵਾਸਤੇ ਆਰਾਮ ਕਰਨ ਵਾਸਤੇ ਮਿਲ ਸਕਦਾਗਾ ਆਸਾਨੀ ਦੇ ਨਾਲ। ਹੁਣ ਬਾਈ ਜੇ ਆਪਾਂ ਇੱਥੋਂ ਦੇ ਖੇਤਰਫਲ ਦੀ ਗੱਲ ਕਰੀਏ ਤਾਂ ਇਹ ਸ਼ਹਿਰ ਕਹਿ ਲਓ, ਜ਼ਿਲ੍ਹਾ ਕਹਿ ਲਓ, 39 ਕਿਲੋਮੀਟਰ ਦੇ ਏਰੀਏ 'ਚ ਫੈਲਿਆ ਹੋਇਆ ਹੈਗਾ ਬਾਈ, ਬਹੁਤ ਏਰੀਆ ਹੋ ਜਾਂਦਾ 39 ਕਿਲੋਮੀਟਰ। ਤੇ ਜੇ ਆਪਾਂ ਇੱਥੋਂ ਦੀ ਆਬਾਦੀ ਦੀ ਗੱਲ ਕਰੀਏ ਤਾਂ 2011 ਦੀ ਜਨਗਣਨਾ ਦੇ ਅਨੁਸਾਰ ਬਾਈ 4,41,894 ਦਾ ਜਿਹੜਾ ਅਨੁਮਾਨ ਲਾਇਆ ਗਿਆ ਸੀਗਾ। ਇੱਥੋਂ ਦੀ ਬਾਈ ਮੁੱਖ ਭਾਸ਼ਾ ਜਿਹੜੀ ਹੈਗੀ ਆ ਹਿੰਦੀ ਹੈਗੀ, ਉਰਦੂ ਹੈ ਤੇ ਬ੍ਰਜ ਭਾਸ਼ਾ ਮੁੱਖ ਹੈਗੀ। ਇੱਥੋਂ ਦਾ ਬਾਈ ਜਿਹੜਾ ਪਿੰਨ ਕੋਡ ਹੈਗਾ 281001 ਹੈਗਾ ਤੇ ਟੈਲੀਫੋਨ ਕੋਡ ਹੈਗਾ 0565। ਤੇ ਜਿਹੜਾ ਬਾਈ ਮੋਟਰਸਾਈਕਲ ਗੱਡੀਆਂ ਦਾ ਜਿਹੜਾ ਕੋਡ ਹੁੰਦਾ ਹਨਾ, ਜਿਵੇਂ ਆਪਣਾ PB03 ਹੁੰਦਾਗਾ, ਤੇ ਇਹਨਾਂ ਦਾ ਹੈਗਾ UP 85, ਇੱਥੋਂ ਦਾ ਜਿਹੜਾ ਕੋਡ ਹੈ ਇਸ ਜ਼ਿਲ੍ਹੇ ਦਾ। ਤੇ ਜੇ ਬਾਈ ਤੁਸੀਂ ਇਸ ਸ਼ਹਿਰ ਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈਗੀ ਹਨਾ, ਤਾਂ ਵੈਬਸਾਈਟ ਹੈਗੀ mathuranic.in, ਤੇ ਤੁਸੀਂ ਜਾ ਕੇ ਬਾਈ ਇਸ ਸ਼ਹਿਰ ਦੀ ਕੱਲੀ ਕੱਲੀ ਜਾਣਕਾਰੀ ਜਿਹੜੀ ਪ੍ਰਾਪਤ ਕਰ ਸਕਦੇ ਹੋ।
ਮਥੁਰਾ ਸ਼ਹਿਰ ਦੀ ਬਾਈ ਇੱਕ ਹੋਰ ਗੱਲਬਾਤ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆਂਗੇ। ਸਾਲ 1670 ਈਸਵੀ ਵਿੱਚ ਬਾਈ ਮਹਿਮੂਦ ਗਜਨੀ ਤੇ ਔਰੰਗਜ਼ੇਬ ਨੇ ਨਾ ਮਥੁਰਾ ਤੇ ਹਮਲਾ ਕਰਕੇ ਨਾ ਇਹ ਮੰਦਿਰ ਨੂੰ ਜਿਹੜਾ ਤੋੜ ਦਿੱਤਾ ਸੀਗਾ ਤੇ ਬਾਅਦ ਵਿੱਚ ਉਹੀ ਜਗ੍ਹਾ ਤੇ ਇੱਕ ਸ਼ਾਹੀ ਈਦ ਬਾਈ ਮਸਜਿਦ ਬਣਾ ਦਿੱਤੀ ਗਈ ਸੀ। ਤੇ ਤੁਸੀਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਹਾ ਬਾਈ ਜ਼ੂਮ ਕਰਕੇ ਦਿਖਾਣਾ, ਉਹੀ ਮਸਜਿਦ ਆ ਰਹੀ ਜੀ ਉਹ ਸਾਹਮਣੇ, ਜਿਹੜੀ ਹਮਲਾ ਕਰਕੇ ਮੰਦਿਰ ਨੂੰ ਤੋੜ ਕੇ ਬਣਾ ਦਿੱਤੀ ਗਈ ਸੀਗੀ। ਤੇ ਇਹ ਜਗ੍ਹਾ ਬਈ ਅੱਜ ਵੀ ਹੈਗੀ ਹੈਗੀ, ਮਸਜਿਦ ਆ ਜਿਹੜੀ ਅੱਜ ਵੀ ਹੈਗੀ ਹੈਗੀ। ਤੇ ਬਾਈ ਸ਼੍ਰੀ ਭਗਵਾਨ ਕ੍ਰਿਸ਼ਨ ਆ ਜਿਹੜੇ ਜਨਮ ਭੂਮੀ ਆ, ਉਹਦਾ ਰੌਲਾ ਜਿਹੜਾ ਅੱਜ ਵੀ ਚੱਲਦਾ ਆਉਂਦਾਗਾ ਤੇ ਆਪਾਂ ਉਮੀਦ ਕਰਦੇ ਆਂਗੇ ਇਹ ਰੌਲਾ ਜਿਹੜਾ ਜਲਦੀ ਖਤਮ ਹੋਵੇਗਾ। ਬਾਈ ਇਹ ਮਸਜਿਦ ਨੂੰ ਜਾਣ ਵਾਲਾ ਰਾਹ ਗਾ ਨਾ ਜਿਹੜਾ, ਸਾਹਮਣੇ ਆ ਆਟੋ ਖੜੇ ਹੈਗੇ ਤੇ ਪੁਲਿਸ ਵਾਲਿਆਂ ਦੇ ਬੈਰੀਗੇਡ ਲੱਗੇ ਪਏ ਇੱਧਰ ਖੱਬੇ ਹੱਥ, ਇਹ ਰਾਹ ਜਾਂਦਾਗਾ। ਤੇ ਆਪਾਂ ਪਹਿਲਾਂ ਜਾਣ ਦੀ ਕੋਸ਼ਿਸ਼ ਕੀਤੀ ਸੀ ਕਿ ਬਾਈ ਇਹਨਾਂ ਨੇ ਰੋਕਤਾ, ਅੰਦਰ ਜਾਣ ਨਹੀਂ ਦਿੰਦੇ, ਕਿਉਂਕਿ ਇੱਥੇ ਡਰ ਆ ਬਾਈ ਲੜੋ ਲੜਾਈ ਦਾ ਹਨਾ, ਜਿਵੇਂ ਵੀ ਤੁਸੀਂ ਮਰਜ਼ੀ ਲਹਾ ਲਓ, ਜਿਵੇਂ ਤੁਸੀਂ ਮਰਜ਼ੀ ਲਾ ਲਓ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆਗਾ। ਇਹ ਰਾਹ ਜਾਂਦਾ ਬਾਈ ਸਾਹਮਣੇ ਉਹ ਮਸਜਿਦ ਨੂੰ। ਇੱਥੋਂ ਵੀ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿੰਨੇ ਆ, ਉਹ ਦੇਖੋ। ਤੇ ਪੁਲਿਸ ਵਾਲੇ ਇੱਥੇ ਹੀ ਬੈਠੇ ਹੈਗੇ ਸਾਹਮਣੇ, ਉਹ ਜੇ ਉਹਨਾਂ ਨੂੰ ਕੋਈ ਗੱਲਬਾਤ ਲੱਗਦੀ ਹੈ, ਕਿਉਂਕਿ ਇਹ ਹਿੰਦੂਆਂ ਦਾ ਸਥਾਨ ਹੈਗਾ। ਤੇ ਪਿੱਛੇ ਜੀ ਜੋ ਜੰਮੂ ਕਸ਼ਮੀਰ ਦੇ ਵਿੱਚ ਘਟਨਾ ਹੋ ਕੇ ਹਟੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਉਹਦਾ ਕਰਕੇ ਬਾਈ ਅੰਦਰ ਨਹੀਂ ਕਿਸੇ ਨੂੰ ਜਾਣ ਦਿੰਦੇ ਛੇਤੀ ਛੇਤੀ। ਇੱਥੋਂ ਦੇ ਜੇ ਬਾਈ ਆਪਾਂ ਮੁੱਖ ਬੰਦਿਆਂ ਦੀ ਗੱਲ ਕਰੀਏ, ਜਿਵੇਂ ਸਰਕਾਰੀ ਬੰਦੇ ਹੋ ਗਏ ਕੁਛ, ਉਹਨਾਂ ਦੀ ਗੱਲ ਕਰੀਏ ਤਾਂ ਜਿਹੜਾ AIS ਹੈਗਾ ਬਾਈ, ਜ਼ਿਲ੍ਹਾ ਮੈਜਿਸਟ੍ਰੇਟ ਨਵਨੀਤ ਚਾਹਲ ਹੈਗਾ, ਤੇ ਪੁਲਿਸ ਦਾ ਜਿਹੜਾ ਬਾਈ ਸੀਨੀਅਰ ਸੁਪਰਇੰਟੈਂਡੈਂਟ ਹੈਗਾ ਉਹ ਗੌਰਵ ਗਰੋਵਰ IPS ਹੈਗਾ। ਤੇ ਜੇ ਮੈਂਬਰੀ ਆਫ ਅਸੈਂਬਲੀ ਦੀ ਗੱਲ ਕਰੀਏ ਤਾਂ ਸ਼੍ਰੀਕਾਂਤ ਸ਼ਰਮਾ ਗਾ BJP, ਤੇ ਮੈਂਬਰ ਆਫ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਬਾਈ ਹੀਮਾ ਨਲਾਮੀਆ BJP ਦੀ ਉਹ ਵੀ। ਧੰਨਵਾਦ ਜੀ।
चलोगे वहाँ तक ले चलेंगे। ऐसे सामने पार से जाओगे तो 100 रुपये लगेंगे।
ਕਿੱਥੋਂ ਤੱਕ 100 ਰੁਪਇਆ ਲੱਗੂਗਾ?
सामने पार से ऐसे राउंड करके आएगी, 100 रुपये लगेंगे।
ਅੱਛਾ, ਜੇ ਇੱਕ ਗੇੜਾ ਦੇਣਾਗਾ।
हाँ, वहाँ से लेके और ऐसे पूरा घूम के आएंगे 6 घाट तो 200 लगेंगे। और उससे आगे जाएंगे कंस का महल, कंस की बत्ती, हमारी वासुदेव घाट, गोपी घाट, इशारे करने चलेंगे तो उसका 350 रुपये लगेंगे।
ਜੇ ਕੰਚ ਘਾਟ ਤੱਕ ਜਾਣਾਗਾ, ਕੰਚ ਘਾਟ, ਕੰਚ ਕਾ ਕਿਲਾ,
कंस का किला, कंस का किला आगे तक जाएगा लास्ट तक।
ਠੀਕ ਆ, वहाँ तक 350। ਅਗਰ ਇੱਕ ਗੇੜਾ ਦੇਣਾ ਹੋ,
छोटा जाएंगे 100 रुपये, 6 घाट घूम के आएंगे 200, पूरा 12 घाट कंस का महल जाएंगे 350।
ਠੀਕ ਹੈ। ਤੇ ਛੋਟਾ ਗੇੜਾ ਦਵਾ ਲਿਓ 100 ਰੁਪਏ ਵਾਲਾ, ਠੀਕ ਹੈ। ਚਲੋ, ਕਿਸ ਮੇਂ ਲੈ ਕੇ ਚਲੋਗੇ?
आओ।
ਕੈਸੇ ਬੈਠੇ? ਪਾਣੀ ਹੈ ਬਾਈ।
उनको।
ਅੱਗੇ ਬਾਈ ਇੱਕ ਕੰਚ ਦਾ ਕਿਲਾ ਗਾ, ਉਹਦਾ ਨਾਂ ਹੈਗਾ ਕੰਚ ਦਾ ਕਿਲਾ। ਜੇ ਉੱਥੋਂ ਤੱਕ ਜਾਣਾ ਤਾਂ 350 ਰੁਪਈਆ ਬਾਈ ਕਹਿੰਦਾ ਲੱਗੂਗਾ, ਤੇ ਜੇ ਨਾਲ ਸਵਾਰੀਆਂ ਗਈਆਂ ਤਾਂ ਫਿਰ ਇੱਕ ਸਵਾਰੀ ਦਾ 200 ਰੁਪਈਆ ਹੋ ਜਾਊਗਾ, ਤੇ ਨਹੀਂ ਤਾਂ ਇਕੱਲੇ ਬੰਦੇ ਦਾ 350 ਰੁਪਈਆ। ਤੇ ਆਪਾਂ ਇੱਧਰ ਸ਼ਹਿਰ ਘੁੰਮ ਰਹੇ ਸੀਗੇ, ਤੇ ਹੁਣ ਮੈਂ ਇਸ ਵਕਤ ਬਾਈ ਆਪਾਂ ਇਕੱਲੇ ਹੀ ਸੀਗੇ ਜਿਹੜੇ ਸ਼ਹਿਰ ਘੁੰਮੀ ਜਾਂਦੇ ਸੀਗੇ, ਤੇ ਆਪਣੇ ਸਾਥੀ ਜਿਹੜੇ ਗੁਰਦੁਆਰਾ ਸਾਹਿਬ 'ਚ ਸੀਗੇ। ਤੇ ਆਪਾਂ ਫਿਰ ਹੁਣ ਲੰਘੇ ਜਾਂਦੇ ਸੀ, ਆਟੋ ਵਾਲੇ ਨੇ ਬਾਈ ਨੇ ਮੈਨੂੰ ਦੱਸਿਆ ਤੇ ਕਹਿੰਦਾ ਵੀ ਇੱਥੇ ਗੰਗਾ ਮਈ ਆ ਗਈ ਤੇ ਤੁਸੀਂ ਉਹ ਘੁੰਮੋ। ਦੇਖਦੇ ਆ ਬਾਈ, ਬਾਈ ਕਿੱਥੋਂ ਤੱਕ ਲੈ ਕੇ ਜਾਂਦਾ 100 ਰੁਪਏ 'ਚ। 100 ਰੁਪਏ ਦੇ ਵਿੱਚ ਬਾਈ ਵਾਹਵਾ ਗੇੜਾ ਆਪਾਂ ਨੂੰ ਕਢਾ ਲਿਆ ਆ, ਤੇ ਬੜਾ ਵਧੀਆ ਸੀ ਇਹ ਗੇੜਾ ਤੇ ਬੜਾ ਵਧੀਆ ਲੱਗਿਆ। ਜੇ ਆਪਣੇ ਸਾਥੀ ਆਪਣੇ ਨਾਲ ਹੁੰਦੇ ਇਸ ਟਾਈਮ ਤਾਂ ਆਪਾਂ ਜਿਹੜਾ ਉਹ ਕਿਹੜਾ ਸੀ ਬਾਈ, ਕਿਹੜਾ ਮਹਿਲ?
कंच का किला।
ਕੰਚ ਦਾ ਕਿਲਾ, ਤਾਂ ਉੱਥੋਂ ਤੱਕ ਜਾਂਦੇ, ਫਿਰ ਆਪਾਂ ਹੋਰ ਵੱਡਾ ਝੂਟਾ ਲੈ ਕੇ ਆਉਂਦੇ। ਤੇ ਇਕੱਲੇ ਆਪਾਂ ਕਿਸ਼ਤੀ ਦੇ ਵਿੱਚ ਐਦਾਂ ਬੈਠੇ ਸੀ ਜਿਵੇਂ ਕਿਸ਼ਤੀ ਦੇ ਮਾਲਕ ਆਪਾਂ ਹੀ ਹੁੰਨੇ ਆਗੇ, ਇਕੱਲੇ ਹੀ ਸੀਗੇ। ਬੜਾ ਵਧੀਆ ਲੱਗਿਆ।
ਇਹ ਰੋਡ ਬਾਈ ਜਮਨਾ ਕਿਨਾਰੇ ਵਾਲਾ ਰੋਡ ਵੱਜਦਾ ਗਾ ਤੇ ਇੱਥੇ ਜਿਵੇਂ ਉਹ ਸਾਹਮਣੇ ਇੱਕ ਗੱਡੀ ਜਾਂਦੀ ਆ ਹਨਾ ਬਾਈ, ਗੱਡੀ ਹੋ ਗਿਆ, ਆਟੋ ਹੋ ਗਿਆ, ਐਦਾਂ ਦਾ ਕੋਈ ਵੀ ਆਪਾਂ ਵਾਹਨ ਆ ਜਿਹੜਾ ਇੱਥੇ ਲਿਆ ਨਹੀਂ ਸਕਦੇ। ਜਾਂ ਜਿਵੇਂ ਪੁਲਿਸ ਵਾਲਿਆਂ ਨੇ ਦੇਖ ਲਿਆ ਤਾਂ ਬਾਈ ਇਹਨਾਂ ਦਾ ਚਲਾਨ ਹੈਗਾ। ਆਟੋ ਵੀ ਨਹੀਂ ਲਿਆ ਸਕਦੇ, ਮੋਟਰਸਾਈਕਲ, ਪੈਦਲ, ਰਿਕਸ਼ਾ ਜਾਊਗਾ। ਤੇ ਆਪਾਂ ਜਾ ਰਹੇ ਹਾਂ ਇੱਥੇ ਬਾਈ ਜਿਹੜਾ ਮਸ਼ਹੂਰ ਕਚੌੜੀ ਵਾਲਾ।
ਇਹ ਦੁਕਾਨ ਹੈ।
ਇਸ ਸ਼ਹਿਰ ਦੀ ਬਾਈ ਜਿਹੜੀ ਮਸ਼ਹੂਰ ਕਚੌੜੀ ਆ ਹਨਾ, ਉਹ ਇਹ ਦੁਕਾਨ ਹੈ ਰੂਪਾ ਕਚੌੜੀ ਵਾਲਾ। ਤੇ ਸ਼ਾਇਦ ਬਾਈ ਆਪਣੇ ਇਹ ਕਰਮਾਂ 'ਚ ਹੈ ਨਹੀਂ ਸੀ, ਅੱਜ ਟੇਸਟ ਆਪਾਂ ਜ਼ਰੂਰ ਕਰਕੇ ਜਾਂਦੇ। ਸਵੇਰੇ ਦੁਕਾਨ ਬਾਈ 6:30 ਤੋਂ ਦੁਪਹਿਰ 2 ਵਜੇ ਤੱਕ ਖੁੱਲਦੀ ਹੈ ਤੇ ਆਪਾਂ ਥੋੜਾ ਜਿਹਾ ਲੇਟ ਹੋ ਗਏ। ਤੇ ਹਾਂ, ਰੂਪਾ ਕਚੌੜੀ ਵਾਲਾ ਦੁਕਾਨ ਦਾ ਨਾਂ ਹੈਗਾ। ਟਾਈਮਿੰਗ ਵੀ ਲਿਖੀ ਹੋਈ ਆ ਬਾਈ 6:30 ਸਵੇਰੇ, ਤੇ ਬੰਦ ਕਰਨ ਦੀ ਕੋਈ ਟਾਈਮਿੰਗ ਨਹੀਂ ਲਿਖੀ। ਤੇ ਉਹ ਲਿਖਿਆ ਹੋਇਆ 2 ਪੀਸ 30 ਰੁਪਏ ਦੇ ਤੇ 80 ਰੁਪਏ ਪਲੇਟ ਲਿਖੀ ਹੋਈ ਹੈ, 460 ਰੁਪਏ ਕਿਲੋ ਦੇਸੀ ਘਿਓ ਦੀ ਜਲੇਬੀ 480 ਰੁਪਏ। ਕਾਫੀ ਕੁਝ ਮਿਲਦਾ, ਪੋਹਾ ਵੀ ਮਿਲਦਾ ਗਾ ਇੱਥੋਂ, ਸਾਦੀ ਪੂੜੀ ਵੀ ਮਿਲਦੀ ਆ। ਹਾਂਜੀ, ਰੂਪਾ ਕਚੌੜੀ ਵਾਲਾ। ਹਾਂਜੀ ਹਾਂਜੀ। ਤੇ ਆਪਣੇ ਇਹ ਜਿਹੜਾ ਕਿਸਮਤ ਚ ਅੱਜ ਹੈ ਨਹੀਂ ਸੀ, ਚਲੋ ਕਿਸ਼ਤੀ ਤੇ ਝੂਟਾ ਲੈ ਲਿਆ, ਇੰਨਾ ਹੀ ਬਹੁਤ ਆ। ਟਾਈਮ ਬਾਈ 5:30 ਹੋ ਗਏ ਤੇ ਆਪਾਂ ਮੁੜ ਕੇ ਗੁਰਦੁਆਰਾ ਸਾਹਿਬ 'ਚ ਫੇਰ ਆ ਗਏ ਆ। ਤੇ ਅੱਜ ਹਜੇ ਆਪਣਾ ਐਸ ਮਥੁਰਾ ਸ਼ਹਿਰ ਦਾ ਬਹੁਤ ਕੁਝ ਰਹਿ ਗਿਆ। ਇੱਕ ਮਸ਼ਹੂਰ ਇੱਥੋਂ ਦੇ ਪੇੜੇ ਸੀਗੇ, ਉਹ ਵੀ ਨਹੀਂ ਜਾਇਆ ਗਿਆ। ਉਧਰ ਇੱਕ ਹੋਰ ਹਲਵਾਈ ਵਾਲੀ ਦੁਕਾਨ ਸੀਗੀ, ਬਹੁਤ ਮਸ਼ਹੂਰ ਮਠਿਆਈਆਂ ਦੀ ਦੁਕਾਨ, ਉੱਥੇ ਵੀ ਨਹੀਂ ਜਾਇਆ ਗਿਆ ਕਿਉਂਕਿ ਬਾਈ ਫੋਨ ਆਪਣੇ ਸਾਥੀ ਬੜੇ ਕਰੀ ਜਾਂਦੇ ਆ, ਕਹਿੰਦੇ ਆਪਾਂ vrindavan ਜਾਣਾ, ਛੇਤੀ ਆ ਜਾ। ਇਸ ਲਈ ਮੈਂ ਜਲਦੀ ਤੋਂ ਜਲਦੀ ਆਪਾਂ ਇੱਥੇ ਆ ਗਏ ਆ। ਤੇ ਪਰ ਮਥੁਰਾ ਸ਼ਹਿਰ ਦਾ ਸਾਰਾ ਜਿਹੜਾ ਦੁਪਹਿਰਾ ਅੱਜ ਆਪਣੇ ਸਿਰ ਉੱਤੋਂ ਦੀ ਲੰਘਿਆ ਗਾ। ਆ ਜਾਓ ਬ్రో, ਚਲੀਏ ਚਲੀਏ, ਚਲੋ ਚਲੋ। mathuravrindavan ਵਿੱਚ ਜੀ ਤੁਹਾਨੂੰ ਪਤਾ ਹੀ ਆ ਜਿਹੜਾ ਬਹੁਤ ਸਾਰੇ ਮੰਦਿਰ ਆਗੇ ਤੇ ਇਹ ਸਾਰੇ ਮੰਦਿਰ ਇਤਿਹਾਸਿਕ ਆਗੇ। ਇਤਿਹਾਸਿਕਾਂ ਵਿੱਚੋਂ ਸਾਰੇ ਮੰਦਿਰਾਂ ਵਿੱਚੋਂ ਜੀ ਇਹ ਵੀ ਇੱਕ ਮੰਦਿਰ ਜਿਹਦਾ ਨਾਂ ਹੈਗਾ ਸ਼੍ਰੀ ਪਾਗਲ ਬਾਬਾ ਮੰਦਿਰ। ਇਹ ਜੀ ਜਦੋਂ ਆਪਾਂ ਮਥੁਰਾ ਤੋਂ vrindavan ਕਣੀ ਜਾਂਦੇ ਆ ਨਾ, ਤਾਂ vrindavan ਤੋਂ 3 ਕਿਲੋਮੀਟਰ ਪਿੱਛੇ ਮੇਨ ਰੋਡ ਦੇ ਬਿਲਕੁਲ ਉੱਪਰ ਹੀ ਆਉਂਦਾ ਗਾ। ਤੇ ਜਿਹਦੇ ਦਰਸ਼ਨ ਕਰਨੇ ਆ ਜੀ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਤੇ ਆਥਣੇ 3 ਵਜੇ ਤੋਂ ਲੈ ਕੇ 8 ਵਜੇ ਤੱਕ ਜਿਹੜਾ ਇਹ ਮੰਦਿਰ ਖੁੱਲ੍ਹਾ ਹੁੰਦਾ ਗਾ। ਤੇ ਬਹੁਤ ਸੋਹਣਾ ਬਣਾਇਆ ਗਿਆ ਮੰਦਿਰ ਜੀ, ਤੁਸੀਂ ਦੇਖੋ ਬਹੁਤ ਸੋਹਣਾ ਗਾ।
ਇਸ ਮੰਦਿਰ ਨੂੰ ਜੀ ਸ਼੍ਰੀ ਪਾਗਲ ਬਾਬਾ ਦਾ ਮੰਦਿਰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਹ ਜਿਹੜੇ ਬਾਬਾ ਸੀਗੇ ਨਾ, ਕਿਸੇ ਨਾਲ ਬੋਲਦੇ ਕਰਦੇ ਨਹੀਂ ਸੀਗੇ, ਆਪਦੀ ਭਗਤੀ ਦੇ ਵਿੱਚ ਮਗਨ ਰਹਿੰਦੇ ਸੀਗੇ। ਜਿਹੜੇ ਲੋਕ ਸੀਗੇ ਉਹਨਾਂ ਨੂੰ ਪਾਗਲ ਪਾਗਲ ਕਹਿਣ ਲੱਗ ਗਏ ਸੀਗੇ ਤੇ ਜਿਹਦਾ ਕਰਕੇ ਉਹਨਾਂ ਦਾ ਨਾਮ ਪਾਗਲ ਬਾਬਾ ਹੀ ਰੱਖਿਆ ਗਿਆ। ਤੇ ਇਸ ਮੰਦਿਰ ਦੀ ਸਥਾਪਨਾ ਜੀ 1980 ਦੇ ਵਿੱਚ ਸ਼ੁਰੂ ਹੋਈ ਸੀ ਤੇ ਜਿਹੜੀ ਕਿ ਬਾਅਦ ਚ 7-8 ਸਾਲਾਂ ਦੇ ਲਗਾਤਾਰ ਕੰਮ ਚੱਲਣ ਦੇ ਨਾਲ ਨਾਲ ਪੂਰੀ ਹੋਈ ਹੈਗੀ। ਹਿੰਦੂ ਧਰਮ ਦੇ ਲੋਕਾਂ ਦਾ ਜੀ ਇੱਕ ਪਵਿੱਤਰ ਸਥਾਨ ਹੈਗਾ। ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਹੈਗੇ ਦਰਸ਼ਨ ਕਰਨ ਦੇ ਲਈ। ਟਾਈਮ ਬਾਈ 7:30 ਹੋ ਗਏ ਤੇ ਆਪਾਂ ਮਥੁਰਾ ਤੋਂ vrindavan ਦੇ ਬਾਜ਼ਾਰ ਵਿੱਚ ਦੀ ਹੁੰਦੇ ਹਵਾਏ ਪਹੁੰਚ ਗਏ ਆ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਟਿੱਲਾ vrindavan ਮਥੁਰਾ। ਤੇ ਸਾਰਿਆਂ ਤੋਂ ਪਹਿਲਾਂ ਜੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਤੇ ਬਾਕੀ ਦੀਆਂ ਗੱਲਾਂ ਬਾਤਾਂ ਬਾਅਦ ਚ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।
ਗੁਣ ਤੇਰੇ ਬੇਅੰਤਾ, ਬੇਅੰਤ ਗੁਣ ਤੇਰੇ ਬੇਅੰਤਾ।
ਗੁਰਦੁਆਰਾ ਸਾਹਿਬ ਦੇ ਬਾਈ ਇੱਧਰ ਖੱਬੇ ਹੱਥ ਨਾਲ ਇੱਕ ਪੀਲਾ ਬੋਰਡ ਲੱਗਿਆ ਹੋਇਆ ਜਿਹਤੇ ਕਿ ਸਾਰਾ ਇਤਿਹਾਸ ਲਿਖਿਆ ਹੋਇਆ ਹਿੰਦੀ ਦੇ ਵਿੱਚ, ਤੇ ਜਿਹੜਾ ਆਪਾਂ ਤੁਹਾਡੇ ਨਾਲ ਸਵੇਰੇ ਕੱਲ੍ਹ ਨੂੰ ਸਾਂਝਾ ਕਰਾਂਗੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਤੇ ਸਾਹਮਣੇ ਉਹ ਕਮਰੇ ਆ ਜਿੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਸੇਵਾਦਾਰ ਆਗੇ, ਬਾਬਾ ਜੀ ਆਗੇ, ਉਹ ਰਹਿੰਦੇ ਹੈਗੇ। ਤੇ ਆ ਆਪਣੀਆਂ ਗੱਡੀਆਂ ਖੜੀਆਂ ਜੀਆਂ ਇੱਥੇ। ਤੇ ਅੱਜ ਆਪਣੇ ਸੌਣ ਦੀ ਥਾਂ ਕੀ ਇੱਧਰ ਲੰਗਰ ਹਾਲ 'ਚ, ਇਹ ਲੰਗਰ ਹਾਲ ਹੈਗਾ, ਇੱਥੇ ਲਿਖਿਆ ਵੀ ਹੋਇਆ ਲੰਗਰ ਹਾਲ। ਤੇ ਗੱਦੇ ਬਾਬਿਆਂ ਨੇ ਆਪਾਂ ਨੂੰ ਦੇ ਤੇ ਸੀਗੇ, ਉੱਤੇ ਵਧੀਆ ਪੱਖਾ ਚੱਲੀ ਜਾਂਦਾ, ਲਾਈਟ ਹੈਗੀ ਆ ਤੇ ਫੋਨ ਫਾਨ ਭਾਈ ਵਧੀਆ ਚਾਰਜ ਕਰ ਲਾਂਗੇ। ਤੇ ਵਧੀਆ ਓਕੇ ਰਿਪੋਰਟ ਆ, ਬਾਬੇ ਦੇ ਘਰ ਪਏ ਆ, ਕੋਈ ਦਿੱਕਤ ਨਹੀਂ ਹੈਗੀ। ਹੁਣ ਆਪਣੀ ਵੀਡੀਓ ਜਿਹੜੀ ਜੀ ਸਮਾਪਤੀ ਵੱਲ ਵੱਧਦੀ ਹੈ ਤੇ ਆਪਾਂ ਅੱਜ ਮਥੁਰਾ ਤੋਂ vrindavan ਆਏ ਆ 10-11 ਕਿਲੋਮੀਟਰ। ਤੇ ਮਥੁਰਾ ਸ਼ਹਿਰ ਦੀ ਬਾਈ ਜਾਣਕਾਰੀ 'ਚ ਅੱਜ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਖੁੱਭ ਗਏ ਸੀਗੇ। ਚਲੋ ਕੋਈ ਨਾ, ਬਾਬਾ ਭਲੀ ਕਰੇ। ਤੇ ਬੜਾ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ, ਜਿਹੜਾ ਟਾਈਮ 'ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋਗੇ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋਗੇ ਤੇ ਆਸੇ-ਪਾਸੇ ਲੋਕਾਂ ਨੂੰ ਵੀ ਸ਼ੇਅਰ ਕਰਦੇ ਹੋਗੇ। ਤੇ ਧੰਨਵਾਦ ਬਾਈ। ਤੇ ਕੱਲ੍ਹ ਨੂੰ ਫਿਰ ਆਪਾਂ ਬਾਈ ਦੇਖਾਂਗੇ ਇੱਥੇ vrindavan 'ਚ ਜਿਹੜੀ ਚੀਜ਼ ਦੇਖਣ ਵਾਲੀ ਹੋਈ ਉਹ ਦੇਖਾਂਗੇ, ਉਹ ਕਵਰ ਕਰ ਲਾਂਗੇ। ਤੇ ਨਾਲੇ ਫਿਰ ਐ ਨਹੀਂ ਪਤਾ ਗਾਂਹ ਆਪਾਂ ਆਗਰੇ ਕਣੀ ਵੱਧ ਜਾਈਏ, ਉੱਧਰ ਨੂੰ ਵੈਸੇ ਤਾਂ ਆਪਾਂ ਉੱਧਰ ਨੂੰ ਜਾਣਾ ਆਗਰੇ ਕਣੀ ਨੂੰ। ਤੇ ਕੱਲ੍ਹ ਦਾ ਹਜੇ ਕੋਈ ਪਤਾ ਨਹੀਂ ਵੀ ਇੱਥੇ ਹੀ ਐ ਨਹੀਂ ਪਤਾ ਸਾਰਾ ਦਿਨ ਲੰਘ ਜੇ, ਜੇ ਸ਼ਹਿਰ 'ਚ ਨਾ ਕੋਈ ਵਧੀਆ ਚੀਜ਼ਾਂ ਹੋਈਆਂ ਦੇਖਾਂਗੇ, ਤੇ ਨਹੀਂ ਫਿਰ ਆਪਾਂ ਟਾਈਮ ਨਾਲ ਹੀ ਗਾਂਹ ਟੱਪ ਚੱਲਾਂਗੇ ਆਗਰੇ ਕਣੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।